ਇਕਲੌਤੇ ਪੁੱਤਰ ਦੀ ਨਸ਼ੇ ਦੀ ਓਵਰਡੋਜ਼ ਨਾਲ ਹੋਈ ਮੌਤ, ਦੋ ਸੌ ਤੋਂ ਵੱਧ ਨੌਜਵਾਨ ਨਸ਼ੇ ਦੀ ਗਿਰਫਤ ਵਿੱਚ, ਮ੍ਰਿਤਕ ਦੀ ਮਾਤਾ ਦਾ ਬਿਆਨ। ਪੰਜਾਬ ਮਾਨਸਾ ਦੇ ਪਿੰਡ ਖੀਵਾ ਖੁਰਦ ਦੇ ਵਿੱਚ ਇੱਕ ਅਠਾਰਾਂ ਸਾਲਾ ਨੌਜਵਾਨ ਦੀ ਓਵਰਡੋਜ਼ ਲੈਣ ਕਾਰਨ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਇੱਕ ਮ੍ਰਿਤਕ ਅਤੇ ਉਸਦੀ ਭੈਣ ਅਤੇ ਦਾਦੀ ਉਸਦੀ ਕੈਂਸਰ ਦੀ ਪੀੜਤ ਅਤੇ ਮਾਤਾ ਪਿਤਾ ਦੋਨੋਂ ਜਾਣੇ ਹੀ ਸ਼ੂਗਰ ਤੋਂ ਪੀੜਤ ਹਨ। ਇਹਨਾਂ ਪਰਿਵਾਰਾਂ ਕੋਲ ਸਿਰਫ ਢਾਈ ਕਿੱਲੇ ਜ਼ਮੀਨ ਅਤੇ ਆੜ੍ਹਤੀਆਂ ਦਾ ਅਤੇ ਬੈਂਕ ਦਾ ਅੱਠ ਲੱਖ ਦਾ ਕਰਜ਼ਾ ਹੈ।
ਦਲੇਲ ਸਿੰਘ ਦੇ ਮਾਤਾ ਦਾ ਕਹਿਣਾ ਹੈ। ਮ੍ਰਿਤਕ ਲੜਕੇ ਦੀ ਮਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਦੋ ਸੌ ਤੋਂ ਵੱਧ ਨੌਜਵਾਨ ਮੁੰਡੇ ਇਸ ਨਸ਼ੇ ਦੀ ਗਿਰਫਤ ਵਿੱਚ ਹਨ।
ਮ੍ਰਿਤਕ ਦਲੇਰ ਸਿੰਘ ਰੋਜ਼ਾ ਰੋਜ਼ਾਨਾ ਮੇਰੇ ਕੋਲੋਂ ਪੰਜ ਹਜ਼ਾਰ ਦੇ ਲਗਭਗ ਨ- ਨਸ਼ੇ ਲਈ ਪੈਸੇ ਦੇਣ ਲਈ ਮਜਬੂਰ ਕਰਦਾ ਸੀ।
ਇਹਨਾਂ ਦਾ ਕਹਿਣਾ ਹੈ ਕਿ ਅਸੀਂ ਵਾਰੀ-ਵਾਰੀ ਪੁਲਿਸ ਕੋ ਕੋਲ ਵੀ
ਇਹ ਔਰ ਜਾ ਚੁੱਕੇ ਹਾਂ, ਪਰ ਪੁਲਿਸ ਨਸ਼ਾ ਵੇਚਣ ਵਾਲਿਆਂ ਤੋਂ ਪੈਸੇ ਲੈ ਕੇ ਕਿਸੇ ਨੂੰ ਵੀ ਫੜਦੀ ਨਹੀਂ। ਪਿੰਡ ਦੀਆਂ ਹੋਰ ਵੀ ਕਈ ਔਰਤਾਂ ਨੇ ਦੱਸਿਆ ਕਿ ਸਾਡੇ ਅਠਾਰਾਂ ਤੋਂ ਵੀਹ ਸਾਲ ਦੇ ਲੜਕੇ ਨਸ਼ੇ ਦੀ ਗਿਰਫਤ ਦੇ ਵਿੱਚ ਹਨ ਅਤੇ ਵਾਰੀ-ਵਾਰੀ ਪੁਲਿਸ ਨੂੰ ਦੱਸਣ ਦੇ ਬਾਵਜੂਦ ਵੀ ਪੁਲਿਸ ਨੇ ਉਹਨਾਂ ਨਸ਼ੇ ਤਸਕਰਾਂ ਉੱਪਰ ਕੋਈ ਨਕੇਲ ਨਹੀਂ ਕਸੀ। ਪਿੰਡ ਦੀਆਂ ਔਰਤਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਨਸ਼ਿਆਂ ਨੂੰ ਚਾਰ ਹਫ਼ਤਿਆਂ ਵਿੱਚ ਬੰਦ ਕਰਨ ਦੇ ਵਾਅਦੇ ਕਰਕੇ ਸਾਤੋਂ ਵੋਟਾਂ ਲਈਆਂ ਸਨ, ਪਰੰਤੂ ਨਸ਼ਾ ਘਟਣ ਦੀ ਬਜਾਏ ਨਸ਼ਾ ਵੱਧ ਚੁੱਕਿਆ ਹੈ, ਜਿਸ ਤੇ ਕਿ ਸਾਡੇ ਨੌਜਵਾਨ ਮੁੰਡੇ ਨਸ਼ਿਆਂ ਦੇ ਵਿੱਚ ਪੈ ਚੁੱਕੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਦਲੇਲ ਸਿੰਘ ਦੀ ਮਾਤਾ ਦਾ ਅਤੇ ਪਿੰਡ ਦੀਆਂ ਔਰਤਾਂ ਦਾ ਕਹਿਣਾ ਕੀ ਹੈ ਇਸ ਨਸ਼ੇ ਪ੍ਰਤੀ, ਬੀਜੇਪੀ ਦੀ ਉਮੀਦਵਾਰ ਦਾ ਵੀ। ਮਾਤਾ ਕੀ ਨਾਮ ਹੈ ਤੁਹਾਡਾ?
ਮਲਕੀਤ ਕੌਰ ਜੀ।
ਮਲਕੀਤ ਕੌਰ ਜੀ, ਪਰਸੋਂ ਤੁਹਾਡਾ ਬੇਟਾ ਅ, ਦੁਨੀਆ ਨੂੰ ਅਲਵਿਦਾ ਕਹਿ ਗਿਆ, ਕੀ ਕਾਰਨ ਸੀਗਾ?
ਚੰਗਾ ਭਲਾ ਗਿਆ ਜੀ ਘਰੋਂ, ਰੋਟੀ ਖਾ ਕੇ ਗਿਆ, ਨੌ ਵੱਜ ਕੇ ਚਾਰ ਮਿੰਟਾਂ 'ਤੇ ਘਰੋਂ ਗਿਆ ਜੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਟੀਕਾ ਲਾ ਕੇ ਉੱਥੋਂ ਪੌਣੇ ਦਸ ਵਜੇ ਨੂੰ ਘਰੇ ਆ ਗਏ, ਮੁੱਕਿਆ।
ਤੇ ਪਿੰਡ ਵਿੱਚ ਕਿੰਨੇ ਕੁ ਇਹੋ ਜਿਹੇ ਮ, ਨੌਜਵਾਨ ਨੇ ਜਿਹੜੇ ਟੀਕਿਆਂ ਦੇ ਸ਼ਿਕਾਰ ਨੇ?
ਦੋ ਸੌ ਬੰਦਾ ਹੋਊ ਜੀ, ਦੋ ਸੌ ਮੁੰਡਾ।
ਤੁਸੀਂ ਪਹਿਲਾਂ ਦੱਸ ਕੇ ਹਟੇ ਵੀ ਮੈਂ ਪੁਲਿਸ 'ਚ ਵੀ ਗਈ ਸੀ, ਉੱਥੇ ਕੀ?
ਹਾਂਜੀ, ਉਹ ਫੜਦੀ ਨਹੀਂ ਜੀ, ਉਹਨਾਂ ਨੂੰ ਰੁਪਈਏ ਦੇ ਕੇ ਛੱਡ ਦਿੰਦੇ ਨੇ ਜੀ। ਅਸੀਂ ਉਹਨਾਂ ਨੂੰ ਸਾਰੇ ਠੱਡੇ ਵੀ ਦੱਸ ਕੇ ਆਏ ਜੀ ਵੀ ਇੱਥੇ ਇੱਥੇ ਵਿਕਦਾ, ਇੱਥੇ ਇੱਥੇ ਉਹ ਕਰਦਾ, ਜਦੋਂ ਉਹ ਨਹੀਂ ਕਰਦਾ ਜੀ ਮੂਹਰੋਂ। ਸਰਕਾਰ ਆ ਨਹੀਂ ਰਹੀ ਸਾਡੇ ਪਿੰਡ ਦੇ ਵਿੱਚ, ਕੋਈ ਪੁਲਿਸ ਵਾਲਾ ਨਹੀਂ ਆਉਂਦਾ, ਕੋਈ ਉਸ ਵਾਲਾ ਨਹੀਂ ਆਉਂਦਾ ਜੀ।
ਤੁਹਾਡੇ ਬੇਟੇ ਦੇ ਨਾਲ ਕਿੰਨੇ ਭੈਣ ਭਰਾ ਨੇ ਇਹ?
ਦੋ ਹੀ ਤੇ ਜੀ, ਇੱਕ ਭੈਣ ਭੈਣ ਆ ਜੀ, ਹੁਣ ਇਕੱਲੇ ਹੀ ਬੇਟਾ ਸੀ।
ਪੋਜੀਸ਼ਨ ਆਪਣੀ ਕਿਹੋ ਜਿਹੀ ਹੈ?
ਕਿਵੇਂ?
ਇਕਨੋਮਿਕਲੀ ਤੌਰ ਤੇ ਕਿਵੇਂ ਹੋ?
ਠੀਕ ਹੈ ਜੀ।
ਅ, ਕੀ ਨਾਮ ਹੈ ਜੀ?
ਮਲਕੀਤ ਕੌਰ।
ਅ, ਮਲਕੀਤ ਕੌਰ ਜੀ, ਪਰਸੋਂ ਅ, ਇੱਕ ਤੁਹਾਡੇ ਘਰ 'ਚ ਅਣਹੋਣੀ ਹੋਈ ਹੈ, ਇਹ ਸਾਰਾ ਕੀ ਮਾਮਲਾ ਜੀ?
ਹਾਂਜੀ। ਇਹ ਮਾਮਲਾ ਜੀ ਇਹੀ ਬਸ ਨਸ਼ੇ ਦੀ ਤੀ, ਟੀਕਾ ਲਾ ਕੇ ਆਈ ਉੱਥੋਂ ਜਾ ਕੇ, ਆਉਂਦੀ ਉੱਥੋਂ ਮੁੱਕ ਗਿਆ ਜੀ। ਰੋਜ਼ ਦਾ ਪੰਜ ਪੰਜ ਹਜ਼ਾਰ ਰੁਪਈਏ ਭਾਲਦਾ ਸੀ।
ਕਿੰਨੀ ਉਮਰ ਸੀ ਬੱਚੇ ਦੀ ਜੀ?
ਅਠਾਰਾਂ ਸਾਲ।
ਕਿੰਨੇ ਭੈਣ ਭਰਾ ਹੀ ਨੇ ਜੀ?
ਦੋ ਹੀ ਨੇ।
ਤੁਸੀਂ ਜਦੋਂ ਨਸ਼ਾ ਕਰਦਾ ਸੀਗਾ, ਪਿੰਡ 'ਚ ਹੋਰ ਕਿੰਨੇ ਕੁ ਬੰਦੇ ਨਸ਼ਾ ਕਰਦੇ ਆ ਜੀ?
ਹਾਂ। ਹੈਗਾ ਜੀ ਦੋ ਸੌ ਮੁੰਡਾ ਸਾਡੇ।
ਇਹ ਗੱਲਾਂ ਤੁਸੀਂ ਪੁਲਿਸ ਪ੍ਰਸ਼ਾਸਨ ਕੋਲੇ ਕੀ- ਕੀਤੀਆਂ ਜੀ?
ਕੀਤੀਆਂ ਨੇ ਜੀ, ਆਉਂਦੀ ਨਹੀਂ ਪੁਲਿਸ।
ਕੀ ਕਹਿੰਦੀ ਹੈ ਜੀ?
ਉਹ ਤਾਂ ਕਹਿੰਦੇ ਜੀ ਸਾਨੂੰ ਫੜ ਕੇ ਕੁੱਟ ਦੇਣਗੇ, ਐਂ ਕਹਿੰਦੇ।
ਕੋਈ ਇਹ ਵੀ ਤੁਹਾਨੂੰ ਲੱਗਿਆ ਵੀ ਕੋਈ ਕੋਈ ਪ੍ਰਸ਼ਾਸਨ ਦਾ ਕੁਛ ਵਿੱਚ ਹੱਥ ਹੋਵੇ ਨਸ਼ੇ ਵਟਾਉਣ 'ਚ?
ਹੈਗਾ ਜੀ, ਸਾਰੀ ਹੈ ਜੀ, ਮਹੀਨਾ ਲੈਂਦੇ ਨੇ ਜੀ।
ਤੇ ਤੁਹਾਡੇ ਕੀ ਹਾਲਾਤ ਨੇ, ਕਿਵੇਂ ਤੁਹਾਡੇ ਜਿਹੜੇ ਤੁਹਾਡੇ ਪਤੀ ਨੇ ਉਹ ਕਿਵੇਂ ਨੇ, ਤੁਹਾਡੀ ਸੱਸ ਪਈ ਹੈ ਬੈੱਡ ਤੇ, ਇਹ ਕੀ ਹਾਲਾਤ ਨੇ ਤੁਹਾਡੇ, ਕਿਵੇਂ ਤੁਸੀਂ?
ਇਹ ਵੀ ਬਿਮਾਰ ਹੀ ਰਹਿੰਦੇ ਜੀ ਦੋਨੇ।
ਕਿੰਨੀ ਜ਼ਮੀਨ ਆ ਤੁਹਾਡੇ ਕੋਲੇ?
ਦੋ ਢਾਈ ਕਿੱਲੇ ਜੀ।
ਕੋਈ ਕਰਜ਼ਾ?
ਕਰਜ਼ਾ ਹੈਗਾ ਜੀ, ਅੱਠ ਲੱਖ ਚੜ੍ਹਿਆ ਹੈ ਮੁੰਡੇ ਦਾ।
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰੋਗੇ?
ਕਿਵੇਂ ਜੀ?
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਤੁਸੀਂ ਵੀ ਅੱਜ ਤੁਹਾਡਾ ਬੱਚਾ ਤਾਂ ਇਸ ਦੁਨੀਆ ਅਲਵਿਦਾ ਕਹਿ ਗਿਆ, ਉਸ ਬਾਰੇ ਤੁਸੀਂ ਕੀ ਪ੍ਰਸ਼ਾਸਨ ਨੂੰ ਕਹੋਗੇ?
ਹਾਂਜੀ। ਕਰਜ਼ਾ ਲਹਾ ਦਿਓ ਜੀ ਸਾਡਾ, ਹੋਰ ਕੀ ਹੋਈ।
ਹੈਂ? ਹਾਂ, ਠੀਕ ਹੈ। ਇਹ ਬੈਠਾ ਵਿਚਾਰਾ ਕੋਲ ਸੀ ਸੀ ਗ੍ਰਾਮੀ।
ਮੇਰਾ ਨੰਬਰ ਹੈਗਾ ਇਹ 'ਚ?
ਸਾਰਾ ਕੁਝ ਹੋ ਰਿਹਾ ਹੈ ਤਾਂ ਜਿਵੇਂ ਤੇ ਬਾਰੇ ਬੋਤਲਾਂ ਲਾਵਾਂਗੇ ਪਹਿਲਾਂ ਫਿਰ।
ਕੀ ਨਾਮ ਹੈ ਬੇਟਾ?
ਵੀਰਪਾਲ ਕੌਰ।
ਅ, ਵੀਰਪਾਲ ਕੌਰ, ਕੱਲ੍ਹ ਤੁਹਾਡੇ ਭਰਾ ਪਰਸੋਂ ਤੁਹਾਨੂੰ ਅਲਵਿਦਾ ਕਹਿ ਗਏ, ਕੀ ਮਾਮਲਾ ਸੀ ਸਾਰਾ, ਤੁਹਾਨੂੰ ਦੱਸੋ ਡਿਟੇਲ 'ਚ।
ਇਹ ਸਾਰਾ ਮਾਮਲਾ ਨ ਨਸ਼ੇ ਦੇ ਕਾਰਨ ਹੋਇਆ। ਇੱਕ ਚਿੱਟੇ ਨਾਮ ਦੇ ਨਸ਼ੇ ਨਸ਼ੇ ਦੇ ਕਾਰਨ ਜਵਾਨੀ ਮਰ ਰਹੀ ਹੈ ਅੱਜ ਅੱਜ ਦੇ ਟਾਈਮ ਦੇ ਵਿੱਚ। ਇਹ ਨਸ਼ੇ ਨੂੰ ਸਰਕਾਰ ਕੋਲੋਂ ਰੋਕਣਾ ਚਾਹੀਦਾ ਗਾ, ਕਿਉਂਕਿ ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਨੂੰ ਇਹ ਨਸ਼ੇ 'ਤੇ ਰੋਕ ਲਾਉਣੀ ਚਾਹੀਦੀ ਆ, ਕਿਉਂਕਿ ਇਹਦੇ ਨਾਲ ਜਵਾਨੀ ਖਤਮ ਹੋ ਰਹੀ ਹੈ।
ਬੇਟਾ, ਪ੍ਰਸ਼ਾਸਨ ਕੋਲੇ ਤੁਹਾਡਾ ਕੋਈ ਪਰਿਵਾਰ ਗਿਆ?
ਪ੍ਰਸ਼ਾਸਨ ਕੋਲ ਸਾਡੇ ਪਿੰਡ ਦੇ ਵੀ ਬਹੁਤ ਲੋਕ ਗਏ ਗੇ।
ਬਹੁਤ ਲੋਕ ਗਏ, ਪ ਪਰੰਤੂ ਪ੍ਰਸ਼ਾਸਨ ਇਹਦਾ ਕੋਈ ਵੀ ਰੋਕ ਨਹੀਂ ਲਗਾ ਸਕਦਾ।
ਇੱਕ ਬੇਟਾ, ਅ, ਪੰਜਾਬ ਸਰਕਾਰ ਨੇ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀਗਾ ਵੀ ਅਸੀਂ ਜਦੋਂ ਆ ਗਏ ਚਾਰ ਹਫ਼ਤਿਆਂ ਵਿੱਚ, ਚਾਰ ਮਹੀਨਿਆਂ ਵਿੱਚ ਨਸ਼ਾ ਬੰਦ ਕਰ ਦਾਂਗੇ, ਤਾਂ ਤੁਸੀਂ ਉਸ ਨੂੰ ਕਿਵੇਂ ਲੈਂਦੇ ਹੋ ਹੁਣ?
ਸਰਕਾਰ ਨੇ ਇਹ ਵਾਅਦਾ ਤਾਂ ਕੀਤਾ ਸੀ ਵੀ ਅਸੀਂ ਇਹ ਇਹ ਚੀਜ਼ ਤੋਂ ਰੋਕ ਕਰਾਂਗੇ, ਪਰ ਇਹਦਾ ਕੋਈ ਹੱਲ ਨਹੀਂ ਕੀਤਾ ਇਹਨਾਂ ਨੇ।
ਹੁਣ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ?
ਦੋ ਢਾਈ ਕਿੱਲੇ।
ਤੁਹਾਡੇ ਡੈਡੀ ਦੀ ਪੋਜੀਸ਼ਨ ਕਿਵੇਂ ਹੈ, ਤੁਹਾਡੀ ਮੰਮੀ ਦੀ ਪੋਜੀਸ਼ਨ ਕਿਵੇਂ ਹੈ, ਤੁਹਾਡੀ ਦਾਦੀ ਦੀ ਪੋਜੀਸ਼ਨ ਕਿਵੇਂ ਹੈ?
ਮੇਰੇ ਮੰਮੀ ਬਲੱਡ ਸ਼ੂਗਰ ਦੇ ਮਰੀਜ਼ ਨੇ, ਡੈਡੀ ਵੀ ਬਹੁਤ ਬਿਮਾਰ ਰਹਿੰਦੇ ਆ ਤਾਂ ਦਾਦੀ ਵੀ ਬਿਮਾਰ ਰਹਿੰਦੀ ਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਨਸ਼ਿਆਂ ਨੂੰ ਰੋਕ ਲਾਈ ਜਾਵੇ ਅਤੇ ਤਾਂ ਕਿ ਜਵਾਨੀ ਜਵਾਨੀ ਨਾ ਮਰ ਸਕੇ।
ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਹੈ ਜੀ।
ਕਿਹੜਾ ਪਿੰਡ ਹੈ ਜੀ?
ਆਹੀ ਪਿੰਡ ਹੈ ਜੀ ਸਾਡਾ।
ਨਾਮ ਕੀ ਹੈ ਪਿੰਡ ਦਾ ਜੀ?
ਖੀਵਾ ਜੀ।
ਖੀਵਾ ਖੁਰਦ। ਬਾਈ ਹੁਣ ਨਾ ਬੋਲੋ। ਮੈਂ ਪਤਾ ਲੱਗਿਆ ਸਾਨੂੰ ਵੀ ਤੁਹਾਡੇ ਬੱਚੇ ਵੀ ਇਸ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਜੀ ਐਂ ਕਹਿੰਦੇ ਹਾਂ ਸੁੱਟਣਾ ਚਾਹੇ ਵੀ ਜੇ ਜਿਹੜੇ ਹੋਰ ਬੱਚੇ ਰਹਿੰਦੇ ਨੇ ਜੀ ਉਹ ਤਾਂ ਨਾ ਵਿਗੜਨ, ਹੁਣ ਆਪਦੇ ਤਾਂ ਵਿਗੜੀ ਪਏ ਨੇ। ਹੁਣ ਬੁਰੀਆਂ ਹਾਲਤਾਂ ਹੋਈਆਂ ਪਈਆਂ ਨੇ ਜੀ, ਪੰਜ ਪੰਜ ਛੇ ਛੇ ਘਰਾਂ ਦਾ ਕੰਮ ਕਰਕੇ ਆਥਣ ਨੂੰ ਕੋਈ ਚੀਜ਼ ਨਹੀਂ ਛੱਡਦੇ ਹੈਗੇ। ਜਿਹੜੀ ਕੋਈ ਚੀਜ਼ ਮਿਲ ਜਾਂਦੀ ਹੈ ਉਹ ਚੱਕ ਕੇ ਵੇਚ ਦਿੰਦੇ ਨੇ, ਜੇ ਕੋਲੇ ਕੋਈ ਪੈਸਾ ਹੁੰਦਾ ਉਹ ਖੋਹ ਕੇ ਲੈ ਜਾਂਦੇ ਨੇ ਜੀ।
ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਕੋਲੇ ਪਹੁੰਚ ਕੀਤੀ?
ਨਾ ਜੀ।
ਕਿਸੇ ਨੂੰ ਕਹਿਣ ਦਾ ਕੋਸ਼ਿਸ਼ ਕੀਤੀ ਵੀ ਇਹ ਬੱਚੇ ਸਾਡੇ ਇਸ ਤਰ੍ਹਾਂ ਕਰ ਰਹੇ ਤੇ ਉਹ ਨਸ਼ਾ ਕਿੱਥੋਂ ਲੈ?
ਕਹੀ ਜਾਂਦੇ ਜੀ ਹੁਣ ਵੀ ਜੇ ਅਸੀਂ ਤਾਂ ਐਂ ਕਹਿੰਦੇ ਹਾਂ ਵੀ ਜੀ ਅਸੀਂ ਤਾਂ ਇਹਨਾਂ ਨੂੰ ਸਜ਼ਾ ਵੀ ਕਰਾਉਣ ਨੂੰ ਤਿਆਰ ਆਂਗੇ ਵੀ ਜੇ ਇਹਨਾਂ ਨੂੰ ਅੰਦਰ ਕਰ ਦੇਣ ਛੇ ਸੱਤ ਮਹੀਨੇ, ਚੱਲ ਉੱਥੇ ਤਾਂ ਸੁਧਰ ਵੀ ਸਕਦੇ ਨੇ। ਨਸ਼ਾ ਛਡਾਊ ਕੇਂਦਰਾਂ 'ਚ ਛੱਡਦੇ ਹਾਂ ਜੀ, ਉੱਥੇ ਹੁਣ ਦਵਾਈ ਮਿਲਦੀ ਹੈ, ਉੱਥੇ ਕਿਹੜਾ ਇਹ ਛੱਡ ਸਕਦੇ ਨੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਆਹੀ ਮੰਗ ਆ ਸਾਡੀ ਤਾਂ। ਹੁਣ ਜੇ ਕੋਈ ਵੋਟਾਂ ਮੰਗਣ ਆਉਂਦਾ ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਬਾਹਰ ਕਰੋ, ਸਾਨੂੰ ਕਾਸੇ ਦਾ ਨਹੀਂ ਵੀ ਕੋਈ ਕਣਕ ਦਾ ਨਹੀਂ, ਕੋਈ ਆਟੇ ਦਾ ਨਹੀਂ, ਕੋਈ ਕਾਸੇ ਦਾ ਨਹੀਂ, ਕੋਈ ਨੌਕਰੀ ਦਾ ਨਹੀਂ ਸਾਨੂੰ ਵੀ ਸਾਨੂੰ ਆਪਦੇ ਬੱਚਿਆਂ ਦੀ ਜ਼ਿੰਦਗੀ ਚਾਹੀਦੀ ਹੈ ਅਤੇ ਆਪਦੀ ਜ਼ਿੰਦਗੀ ਚਾਹੀਦੀ ਹੈ।
ਹੁਣ ਤੁਸੀਂ ਗੱਲ ਕੀਤੀ ਹੈ ਵੋਟਾਂ ਮੰਗਣ ਦੀ, ਜਦੋਂ ਆਮ ਆਦਮੀ ਪਾਰਟੀ ਨੇ ਪਹਿਲਾਂ ਆਈ ਆ ਤਾਂ ਇਹ ਇਹੀ ਮੁੱਦਾ ਲੈ ਕੇ ਆਈ ਸੀ ਵੀ ਅਸੀਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਬੰਦ ਕਰ ਦਾਂਗੇ। ਤੁਹਾਨੂੰ ਕਿਵੇਂ ਲੱਗ ਰਿਹਾ, ਇਹ ਜੁਮਲੇਬਾਜ਼ੀ ਸੀ ਜਾਂ ਕੀ ਹੈ?
ਹੁਣ ਜੀ ਕੀ ਪਤਾ ਲੱਗਦਾ, ਹੁਣ ਸਾਨੂੰ ਤਾਂ ਉਦੋਂ ਐਂ ਕਹਿ ਦਿੰਦੇ ਨੇ ਅਸੀਂ ਅਸੀਂ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਨਹੀਂ ਵੜਨ ਦਿੰਦੇ, ਅਸੀਂ ਐਂ ਨਹੀਂ ਕਰਨ ਦਿੰਦੇ। ਹੋਇਆ ਆਮ ਹੀ ਪਿਆ, ਹੁਣ ਕੀ ਕਰੀਏ।
ਹੁਣ ਤਾਂ ਇੰਨਾ ਦਾਣਾ ਫੱਕਾ ਨਹੀਂ ਮਿਲ ਰਿਹਾ ਜੀ ਜਿੰਨਾ ਇਹ ਪਿੰਡ ਦੇ ਵਿੱਚ ਨਸ਼ਾ ਮਿਲ ਰਿਹਾ। ਗਲੀ ਗਲੀ ਵੇਚਦੇ ਤੁਰੇ ਫਿਰਦੇ ਨੇਗੇ, ਜਿਵੇਂ ਕੋਈ ਸਬਜ਼ੀ ਵੇਚਦੇ ਹੁੰਦੇ ਨੇ। ਜੇ ਕੋਈ ਮਾਂ ਪਿਓ ਬੋਲਦਾ ਗਾ ਤਾਂ ਉਹਨੂੰ ਕਹਿ ਦਿੰਦੇ ਨੇ ਸਾਡੀ ਬੇਇੱਜ਼ਤੀ ਕਰਦੇ ਨੇ ਬਾਹਰੇ ਜਾ ਕੇ, ਜਾਂ ਫਿਰ ਜੇ ਕੋਈ ਕਹਿ ਦਿੰਦਾ ਤੇਰੀ ਮਾਂ ਉਰੇ ਆ ਕੇ ਬੋਲਦੀ ਐਂ ਕਰਦੀ ਆ, ਫਲਾਨਾ ਦੇ ਘਰੇ ਗਈ ਆ, ਉਹਦਾ ਗਲਮਾ ਫੜਾ ਦਿੰਦੇ ਨੇ। ਮਾਂ ਪਿਓ ਫਿਰ ਜਾਊ ਵੀ ਕਿੱਧਰ?
ਵੇਚਣ ਵਾਲੇ ਤੁਹਾਡੇ ਪਿੰਡ ਦੇ ਆ ਕਿ ਬਾਹਰੋਂ ਆਉਂਦੇ ਨੇ?
ਵਿੱਚ ਹੀ ਪਿੰਡ ਦੇ ਨੇ ਜੀ, ਵਿੱਚ ਹੀ ਬਾਹਰੋਂ ਆਉਂਦੇ ਨੇ।
ਤੁਹਾਡਾ ਸਰਪੰਚ ਇਸ ਤੇ ਕੋਈ ਕਿੰਤੂ ਕਿੰਤੂ ਪਰੰਤੂ ਨਹੀਂ ਕਰ ਰਿਹਾ?
ਸਰਪੰਚ ਜੀ ਬਹੁਤ ਦੇਖਭਾਲ ਕਰਦਾ, ਆਥਣੇ ਵੀ ਵਿਚਾਰਾ ਫਿਰਦਾ ਰਹਿੰਦਾ, ਦਿਨੇ ਵੀ ਫਿਰਦਾ ਰਹਿੰਦਾ। ਹੁਣ ਸਰਪੰਚ ਦੀ ਕਿਹੜਾ ਕੋਈ ਚੱਲਣ ਦਿੰਦੇ ਨੇ, ਇੱਧਰ ਦੀ ਸਰਪੰਚ ਹਟਾ ਦਿੰਦਾ, ਇੱਧਰ ਦੀ ਆ ਕੇ ਵੇਚਣ ਲੱਗ ਜਾਂਦੇ ਨੇ।
ਤਾਂ ਹੁਣ ਫਿਰ ਜੇ ਕੋਈ ਸਰਕਾਰੀ ਬੰਦਾ ਜ- ਜਦੋਂ ਤੁਹਾਡੇ ਕੋਲੇ ਹੁਣ ਵੋਟਾਂ ਮੰਗਣ ਆਉਣਗੇ ਤਾਂ ਤੁਸੀਂ ਤੁਹਾਡਾ ਕੀ ਸਵਾਲ ਹੋਊਗਾ ਉਹਨਾਂ ਨੂੰ ਫਿਰ?
ਅਸੀਂ ਤਾਂ ਜੀ ਆਹੀ ਸਵਾਲ ਪਾਵਾਂਗੇ ਵੀ ਸਾਨੂੰ ਤਾਂ ਆਟੇ ਦਾਣੇ ਦੀ, ਸਾਨੂੰ ਤਾਂ ਕਾਸੇ ਦੀ ਜ਼ਰੂਰਤ ਨਹੀਂ ਹੈਗੀ, ਬਸ ਸਾਡੇ ਪਿੰਡ ਤੇ ਨਸ਼ੇ ਦੀ ਪਾਬੰਦੀ ਲਾਓ।
ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਜੀ ਤਿੰਨ ਬੱਚੇ ਨੇ।
ਕੀ ਕੀ ਹੈ?
ਤਿੰਨੇ ਮੁੰਡੇ ਨੇ ਜੀ।
ਉਹਨਾਂ ਵਿੱਚੋਂ ਨਸ਼ਾ ਇੱਕ ਕਰਦਾ ਜਾਂ
ਦੋ ਕਰਦੇ ਨੇ ਜੀ।
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਇੱਕ ਤਾਂ ਜੀ ਅਠਾਰਾਂ ਸਾਲ ਦਾ ਗਾ, ਇੱਕ ਵੀਹ ਬਾਈ ਸਾਲ ਦਾ ਗਾ।
ਇਹਦੇ ਵਿਚਾਰੀ ਦੇ ਦੋਨੇ ਮੁੰਡੇ ਆ, ਦੋਨੇ ਹੀ ਬੇਕਾਰ ਆ, ਕੀ ਕਰੂਗੀ?
ਉਹ ਵਾਲੇ ਦਿਨ ਆਪਾਂ ਲਾਈਵ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਸੀਮਾ ਜੀ।
ਅਹ ਸੀਮਾ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਨਸ਼ੇ ਤੁਹਾਡੇ ਪਿ- ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਖੀਵਾ ਖੁਰਦ ਆ ਜੀ।
ਤੁਹਾਡੇ ਇੱਥੇ ਨਸ਼ੇ ਦੀ ਦਲਦਲ ਬਹੁਤ ਬਣੀ ਪਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਸਾਡਾ ਇਹ ਮੈਸੇਜ ਆ ਜੀ ਸਰਕਾਰ ਨੂੰ ਵੀ ਨਸ਼ਾ ਬਿਲਕੁਲ ਬੰਦ ਕੀਤਾ ਜਾਵੇ ਅਤੇ ਮਾਵਾਂ ਦੇ ਹਾਲਾਤ ਬੜੇ ਤਰਸਯੋਗ ਆ। ਅੱਜ ਤੱਕ ਚੜ੍ਹਦੇ ਲਹਿੰਦੇ ਕਦੇ ਵੀ ਨਹੀਂ ਸੁਣਿਆ, ਪਰ ਮੈਂ ਇਹ ਪਿੰਡ 'ਚ ਆ ਕੇ ਜਦੋਂ ਦੀ ਮੇਰੀ ਮੈਰਿਜ ਹੋਈ ਆ, ਮੈਂ ਇਹ ਦੇਖਿਆ ਵੀ ਇਹ ਪਿੰਡ ਦੇ ਹਾਲਾਤ ਬੜੇ ਮਾੜੇ ਆ। ਇਹਨਾਂ ਮਾਵਾਂ ਨੂੰ ਦੇਖੋ, ਕਿੰਨੀਆਂ ਮਾਵਾਂ ਬੈਠੀਆਂ ਜਿਨ੍ਹਾਂ ਦੇ ਬੱਚੇ ਨਸ਼ੇ ਕਰ ਰਹੇ ਆ, ਕਿੱਦਾਂ ਦੇ ਮਾਵਾਂ ਦੇ ਹਾਲਾਤ ਆ। ਬੱਚੇ ਘਰਾਂ 'ਚੋਂ ਕਣਕ ਵੀ ਨਹੀਂ ਛੱਡਦੇ, ਕਣਕ ਵੀ ਵੇਚ ਕੇ ਆਪਦਾ ਪੇਟ ਭਰ ਲੈਂਦੇ ਆ ਅਤੇ ਮਾਂ ਕਿੱਥੇ ਜਾਊਗੀ, ਕਿੱਥੇ ਜਾਊ ਮਾਂ, ਜਿਹੜੇ ਇੰਨੇ ਘਰਾਂ ਦੇ ਕੰਮ ਕਰਕੇ ਅੱਜ ਬੱਚਿਆਂ ਦਾ ਢਿੱਡ ਪਾਲ ਰਹੀ ਆ ਅਤੇ ਉਹ ਖੁਦ ਪੇਟ ਤੋਂ ਵੀ ਬੈਠੀ ਆ ਮਾਂ, ਅਤੇ ਬੱਚੇ ਜਿਹੜੇ ਮਾਂ ਕਮਾ ਕੇ ਲੈ ਕੇ ਆਉਂਦੀ ਆ ਉਹ ਬੱਚੇ ਖਾ ਜਾਂਦੇ ਆ। ਇੱਕ ਮਾਂ ਨੇ ਸਾਡੇ ਪਿੰਡ ਡੈਥ ਹੋਈ ਆ, ਦਲੇਲ ਸਿੰਘ, ਮੈਂ ਉਹਨਾਂ ਦੀ ਆਂਟੀ ਆ, ਅਤੇ ਉਹਦੀ ਮਾਂ ਦਾ ਬੜਾ ਬੁਰਾ ਹਾਲ ਆ। ਇੱਕ ਇਕਲੌਤਾ ਪੁੱਤ ਘਰੋਂ ਤੋਰ ਕੇ, ਇਕੱਲਾ ਹੀ ਸੀ, ਭੈਣ ਭਰਾ ਸੀ ਦੋਨੇ, ਅਤੇ ਬੜੇ ਬੁਰੇ ਹਾਲ ਹੋ ਗਏ ਉਹਨਾਂ ਦੇ ਘਰ ਦੇ ਹਾਲਾਤ। ਮਾਂ ਨੂੰ ਬਲੱਡ ਕੈਂਸਰ ਆ, ਪਿਤਾ ਨੂੰ ਵੀ ਬਲੱਡ ਕੈਂਸਰ ਹੀ ਆ, ਸ਼ੂਗਰ ਆ, ਅਤੇ ਦਾਦੀ ਨੂੰ ਵੀ ਇਹੀ ਹਾਲਾਤ ਆ। ਕੰਡੀਸ਼ਨ ਬੜੀ ਮਾੜੀ ਆ ਇਸ ਟਾਈਮ। ਤੁਸੀਂ ਇਹਨਾਂ ਦੇ ਪਰਿਵਾਰ ਦਾ ਹਾਲ ਦੇਖੋ ਕਿੱਦਾਂ ਦਾ। ਪਰ ਸਾਡੀ ਇਹੀ ਰਿਕੁਐਸਟ ਆ ਸਰਕਾਰ ਅੱਗੇ ਵੀ ਪਰ ਇਹਨਾਂ ਦਾ ਬੱਚਾ ਘਰੋਂ ਗਿਆ ਅਤੇ ਸਾਰੇ ਬੱਚਿਆਂ ਦੇ ਇੱਦਾਂ ਦੇ ਹਾਲਾਤ ਨਾ ਹੋਣ। ਪਲੀਜ਼ ਇਹਨਾਂ ਨਸ਼ਿਆਂ ਨੂੰ ਬੰਦ ਕਰੋ, ਵੱਧ ਤੋਂ ਵੱਧ ਸਾਰਿਆਂ ਲਈ ਉਤਸ਼ਾਹ ਦਿਓ। ਅਤੇ ਮਾਂ ਦੇਖੋ ਕਿੱਦਾਂ ਰੋ ਰਹੀ ਹੈ ਤੁਹਾਡੇ ਕੋਲ।
ਇਹਨਾਂ ਨੂੰ ਦੇਖੋ ਤੇ ਸਾਡੀ ਸੀਐਮ ਨੂੰ ਇਹੀ ਬੇਨਤੀ ਆ ਕਿ ਜਿੰਨਾ ਟਾਈਮ ਤੁਸੀਂ ਨਸ਼ਾ ਨਹੀਂ ਬੰਦ ਕਰਦੇ, ਉਹਨਾਂ ਟਾਈਮ ਪੰਜਾਬ ਦੇ ਹਾਲਾਤ ਬਿਲਕੁਲ ਮਾੜੇ ਤੋਂ ਮਾੜੇ ਹੋ ਜਾਣਗੇ। ਅੱਜ ਸਤਯੁੱਗ ਵੀ ਹੈਗਾ ਗਾ ਤੇ ਕਲਯੁੱਗ ਵੀ ਹੈਗਾ, ਇਦੋਂ ਹਾਲਾਤ ਮਾੜੇ ਹੀ ਆਉਣੇ ਆ। ਜੇ ਤੁਸੀਂ ਇਹਨਾਂ ਨੂੰ ਬੰਦ ਕਰੋਗੇ, ਅਸੀਂ ਤੁਹਾਨੂੰ ਵੋਟਾਂ ਪਾਉਣ ਦੇ ਯੋਗ ਹੈਗੇ ਆ? ਨਹੀਂ, ਬਿਲਕੁਲ ਨਹੀਂ ਹੈਗੇ ਯੋਗ।
ਤੁਸੀਂ ਸੀਐਮ ਦੀ ਗੱਲ ਕੀਤੀ ਹੈ, ਸੀਐਮ ਬਹੁਮਤ ਇਸ ਕਰਕੇ ਲੈ ਕੇ ਗਿਆ ਸੀ ਵੀ ਅਸੀਂ ਚਾਰ ਹਾ- ਚਾਰ ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ। ਤੁਹਾਡਾ ਇੱਥੇ ਕੀ ਕਹਿਣਾ ਫਿਰ?
ਕੋਈ ਨਸ਼ਾ ਬੰਦ ਨਹੀਂ ਕਰ ਰਹੇ ਗੇ, ਕੋਈ ਸੀਐਮ ਨੇ ਕੁਛ ਨਹੀਂ ਕੀਤਾ। ਜੇ ਅੱਜ ਸੀਐਮ ਦਾ ਪੁੱਤ ਮਰਿਆ ਹੁੰਦਾ ਨਾ, ਜਿਵੇਂ ਦਲੇਲ ਸਿੰਘ ਦੀ ਡੈਥ ਹੋਈ ਆ, ਉਹਦੀ ਮਾਂ ਨੂੰ ਪੁੱਛ ਕੇ ਦੇਖੋ ਵੀ ਉਹ ਕਿੱਦਾਂ ਦੇ ਹਾਲਾਤਾਂ 'ਚ ਗੁਜ਼ਰ ਰਹੀ ਆ। ਉਹਦੀ ਸੀਐਮ ਨੂੰ ਐਂ ਪੁੱਛੋ ਵੀ ਉਹਦੀ ਆਤਮਾ ਤੇ ਹੱਥ ਰੱਖ ਕੇ ਦੇਖੋ ਵੀ ਉਹ ਮਾਂ ਕਿੱਦਾਂ ਤੜਫ ਰਹੀ ਆ, ਕੀ ਹਾਲਾਤ ਆ ਮਾਂ ਦੇ। ਮਾਂ ਸਾਰਾ ਦਿਨ ਮੇਰੇ ਕੋਲੇ ਆਉਂਦੀ, ਭੈਣੇ ਮੈਂ ਨਸ਼ਾ ਛਡਾਊ ਕੇਂਦਰ 'ਚ ਛੱਡਿਆਂ ਦਾ, ਮੈਂ ਫਲਾਨੇ ਥਾਵੇਂ ਛੱਡਿਆਂ ਦਾ, ਮੈਂ ਉਹ ਬਾਬੇ ਕੋਲੇ, ਪਿੰਡਾਂ 'ਚ ਕੋਈ ਬਾਬਾ ਵੀ ਨਹੀਂ ਛੱਡਿਆ ਹੋਣਾ ਉਹਨੇ ਵਿਚਾਰੀ ਨੇ ਵੀ ਮੇਰਾ ਪੁੱਤ ਸੁਧਰ ਜੇ, ਸੁਧਰ ਜੇ, ਸੁਧਰ ਜੇ, ਪਰ ਕੋਈ ਫਰਕ ਨਹੀਂ ਪਿਆ। ਬੱਚੇ ਦੀ ਮੌਤ ਸਿਰਫ ਦਸ ਮਿੰਟਾਂ ਦੇ ਵਿੱਚ ਹੋ ਗਈ ਆ, ਉਹ ਵੀ ਇੰਜੈਕਸ਼ਨ ਲਾਉਣ ਕਾਰਨ। ਪਹਿਲਾਂ ਬੱਚੇ ਨੇ ਇੱਥੇ ਲਾਇਆ, ਬਾਅਦ 'ਚ ਆਪਣੀ ਫਿੰਗਰ 'ਚ ਲਾਇਆ। ਬਸ ਇਹ ਤੋਂ ਬਾਅਦ 'ਚ ਬਸ ਉਹਦੀ ਪਤਾ ਲੱਗਿਆ ਵੀ ਬੱਚਾ ਲੁਟਕ ਗਿਆ, ਘਰੇ ਆ ਗਿਆ, ਮੰਜੇ ਤੇ ਪਾਤਾ, ਬਸ ਪਿੰਡ ਇਕੱਠਾ ਹੋ ਗਿਆ। ਹੋਣਾ ਕੀ ਸੀ, ਬੱਚਾ ਚਲਾ ਗਿਆ ਸਦਾ ਲਈ, ਅਲਵਿਦਾ ਕਹਿ ਗਿਆ।